ਇੱਕ ਚੀਜ਼ ਮੈਂ ਗੁਰਿੰਦਰ ਜੀ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਸਾਡੇ ਪਹਿਲੇ ਸਿੱਖ pilot ਦੇ ਬਾਰੇ, ਕੌਣ ਹੈ ਸਾਡੇ ਸਿੱਖ ਪਹਿਲੇ ਸਿੱਖ pilot?
ਹਾਂਜੀ, ਇਹ ਨਾ ਥੋੜ੍ਹਾ ਜਿਹਾ ਜਿੱਦਾਂ ਮੈਂ ਇਤਿਹਾਸ ਪੜ੍ਹਨ ਦਾ ਵੀ ਸ਼ੌਂਕ ਰੱਖਦਾ ਹਾਂ, ਮਾੜਾ ਮੋਟਾ ਪੜ੍ਹ ਲਈਦਾ ਹੈ ਜਿੱਦਾਂ, ਤੇ ਆਹ ਬੁੱਕ ਨਾ ਮੇਰੇ ਮਤਲਬ ਸਾਹਮਣੇ ਆਈ ਸੀਗੀ, ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ। ਇਹ ਬੁੱਕ ਦੇ ਇੱਕ ਸੌ ਸੱਠ ਨੰਬਰ ਪੰਨਾ ਆ।
ਹਾਂਜੀ।
ਉਹ ਤੋਂ ਮੈਨੂੰ ਪੜ੍ਹ ਕੇ ਇਹ ਪਤਾ ਲੱਗਾ ਸੀਗਾ ਕਿ ਅਮਰੀਕਾ ਦੇ ਵਿੱਚ ਜਦੋਂ ਸ਼ਹੀਦ ਭਾਈ ਕਰਤਾਰ ਸਿੰਘ ਸਰਾਭਾ ਗਏ ਆ, ਉੱਥੇ ਜਾ ਕੇ ਇਹਨਾਂ ਨੇ ਪੰਦਰਾਂ ਦਿਨ ਦੇ ਵਿੱਚ ਵਿੱਚ ਫਲਾਈਟ ਟ੍ਰੇਨਿੰਗ ਲੈ ਕੇ pilot ਬਣ ਗਏ ਸੀ।
ਹਾਂਜੀ,
ਇਹ ਸਿੱਖਾਂ ਦੇ ਪਹਿਲੇ pilot ਆ।
ਸਿਰਫ ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਨੇ ਮਤਲਬ ਕਿ pilot ਬਣ ਗਏ ਸੀਗੇ।
ਹਾਂਜੀ, ਤੇ ਇਹ ਇਤਿਹਾਸ ਦੇ ਵਿੱਚ ਸਾਨੂੰ ਗੱਲ ਬਾਹਲੀ ਦੱਸੀ ਨਹੀਂ ਜਾਂਦੀ। ਮੈਨੂੰ ਵੀ ਆਹ ਬੁੱਕ ਪੜ੍ਹ ਕੇ ਪਤਾ ਲੱਗੀ ਆ, ਤੇ ਮੈਂ ਸੁਜੈਸਟ ਕਰੂੰਗਾ ਕਿ ਜਿਹੜੇ ਆਪਣੇ ਭਰਾ ਪੰਜਾਬੀ ਪੜ੍ਹਦੇ ਆ ਜਾਂ ਸ਼ੌਂਕ ਰੱਖਦੇ, ਉਹ ਇਹ ਬੁੱਕ ਜ਼ਰੂਰ ਪੜ੍ਹਨ, ਕਿਉਂਕਿ ਤੁਹਾਨੂੰ ਮੋਟੀਵੇਸ਼ਨ ਬਹੁਤ ਜ਼ਿਆਦਾ ਚਾਹੀਦੀ ਆ। ਇਹ ਤੁਹਾਨੂੰ ਮੈਂਟਲੀ ਬਹੁਤ ਜ਼ਿਆਦਾ ਸਟ੍ਰੈਸ ਹੋਣੀ ਆ ਇਹ ਪੇਪਰਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਹੀਰੋ ਆ, ਉਹਨਾਂ ਨੂੰ ਜੇ ਅਸੀਂ ਯਾਦ ਕਰਾਂਗੇ ਤੇ ਸਾਨੂੰ ਵੱਖਰੀ ਐਨਰਜੀ ਮਿਲਦੀ ਆ ਪ੍ਰੋਬਲਮਾਂ ਨੂੰ ਟੈਕਲ ਕਰਨ ਦੀ, ਵੀ ਉਹਨਾਂ ਦੀ ਇੰਨੀ ਘੱਟ ਏਜ ਸੀਗੀ ਤੇ ਇੰਨੀ ਘੱਟ ਏਜ ਦੇ ਵਿੱਚ ਉਹਨਾਂ ਨੇ ਕੀ ਕੁਛ ਕੀਤਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਉਹਨਾਂ ਤੋਂ ਅਸੀਂ ਜਜ਼ਬਾ ਤੇ ਜੋਸ਼ ਲੈ।